ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹੋਏ ਹਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਸਥਾਨ ਗੁਰਦੁਆਰਾ ਮੰਜੀ ਸਾਹਿਬ ਮੂਲਵਾਲ ਸਾਹਿਬ ਵਿਖੇ। ਅੱਜ ਪੰਦਰਾਂ ਪੋਹ ਦਾ ਦਿਨ ਹੈ। ਬੜੀਆਂ ਸੰਗਤਾਂ ਵੱਲੋਂ ਇਸ ਦਰਸ਼ਨ ਇੱਥੇ ਦਰਸ਼ਨ ਦੀਦਾਰੇ ਕੀਤੇ ਜਾ ਰਹੇ ਨੇ। ਮੰਜੀ ਸਾਹਿਬ ਗੁਰਦੁਆਰਾ ਸਾਹਿਬ ਨੂੰ, ਇਸ ਮੂਲਵਾਲ ਦੀ ਧਰਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੜੇ ਵਰ ਦਿੱਤੇ ਆ ਧਰਤੀ ਦੇ ਉੱਤੇ। ਇਸ ਧਰਤੀ ਦੇ ਉੱਤੇ, ਇਸ ਪਿੰਡ ਵਿੱਚ, ਮੂਲਵਾਲ ਦੇ ਪਿੰਡ ਵਿੱਚ ਨਾ ਖਾਰਾ ਪਾਣੀ ਸੀਗਾ। ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਥੇ ਚਾਰ ਦਿਨ ਰਹੇ, ਚਾਰ ਦਿਨ ਰਹੇ, ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੱਥੇ ਪਾਣੀ ਮੰਗਿਆ, ਇੱਥੇ ਆ ਕਰਕੇ ਪਾਣੀ ਮੰਗਿਆ, ਫਿਰ ਜਿਹੜੀਆਂ ਸੰਗਤਾਂ ਸੀ ਉਹਨਾਂ ਵੱਲੋਂ ਆਖਿਆ ਗਿਆ ਵੀ ਇੱਥੇ ਖਾਰਾ ਪਾਣੀ ਹੈ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਗੁੜ ਮੰਗਵਾਇਆ ਸੰਗਤਾਂ ਕੋਲੋਂ, ਤੇ ਜਿਹੜਾ ਉੱਥੇ ਖੂਹ ਸੀ ਜਿਹਦੇ ਵਿੱਚ ਖਾਰਾ ਪਾਣੀ ਸੀਗਾ, ਉਹ ਗੁੜ ਨੂੰ ਅਰਦਾਸ ਬੇਨਤੀ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਉਹ ਗੁੜ ਨੂੰ ਖੂਹ ਵਿੱਚ ਪਾਇਆ ਗਿਆ। ਫਿਰ ਉਹ ਜਿਹੜਾ ਇੱਥੇ ਦਾ ਪਾਣੀ ਸੀ, ਜਿਹੜਾ ਖਾਰਾ ਸੀ, ਉਹ ਸਹੀ ਹੋਇਆ। ਹੋਰ ਵੀ ਬਹੁਤ ਬਖਸ਼ਿਸ਼ਾਂ ਇੱਥੇ ਹੋਈਆਂ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਇੱਕ ਚੌਧਰੀ ਸੀ ਗੋਂਦਾ, ਜਿਹੜਾ ਮਾਣ ਕਰਦਾ ਸੀ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੱਥੇ ਸੱਤ ਨੰਬਰਦਾਰ ਬਣਾਏ ਸੀ, ਪੰਚਾਇਤ ਨੂੰ ਜਾਣੀ ਕਿ ਅਹਿਮੀਅਤ ਦਿੱਤੀ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ। ਫਿਰ ਜਦੋਂ ਇੱਥੇ ਕੋਈ ਵਿਪਤਾ ਆਉਂਦੀ ਜਾਂ ਔਕੜ ਆਉਣੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹ ਵਰ ਦਿੱਤਾ ਸੀ ਵੀ ਸੱਤ ਜਾਣੇ, ਸੱਤ ਨੰਬਰਦਾਰ ਇਕੱਠੇ ਹੋ ਕੇ ਅਰਦਾਸ ਬੇਨਤੀ ਕਰਨ, ਤੇ ਅਰਦਾਸ ਬੇਨਤੀ ਕਰਕੇ ਜਦੋਂ ਅਰਦਾਸ ਬੇਨਤੀ ਕਰਨਗੇ, ਕੋਈ ਵੀ ਔਕੜ ਜਿਹੜੀ ਮੁਸੀਬਤ ਹੈ ਜਿਹੜੀ ਉਹ ਦੂਰ ਹੋ ਜੂ। ਬੜੇ ਵਾਰ ਨੇ ਇੱਥੋਂ ਬੜੀਆਂ ਸੰਗਤਾਂ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ। ਤੇ ਆਓ ਤੁਹਾਨੂੰ ਇਸ ਦਰਸ਼ਨ ਕਰਾਉਣੇ ਆ, ਤੇ ਤੁਸੀਂ ਵੀ ਦਰਸ਼ਨ ਕਰੋ। ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ। ਹਾਂਜੀ, ਸਵੇਰ ਵੇਲੇ ਨਾ ਠੰਡ ਬਹੁਤ ਜ਼ਿਆਦਾ ਸੀ। ਠੰਡ ਬਹੁਤ ਜ਼ਿਆਦਾ ਹੋਣ ਕਰਕੇ ਨਾ ਸੰਗਤਾਂ ਦਾ ਜਿਹੜਾ ਇਕੱਠ ਸੀ ਉਹ ਬਹੁਤ ਘੱਟ ਸੀਗਾ ਸਵੇਰੇ ਸਵੇਰ ਵੇਲੇ। ਅਤੇ ਸਵੇਰ ਵੇਲੇ ਆਪਾਂ ਨੂੰ ਜਿਹੜੇ ਦਰਸ਼ਨ ਮੇਲੇ ਨੇ ਉਹ ਵੀ ਬਹੁਤ ਵਧੀਆ ਹੋਏ। ਆਹ ਐਂਟਰੀ ਗੇਟ ਆ ਜਿੱਥੋਂ ਸੰਗਤਾਂ ਐਂਟਰ ਹੁੰਦੀਆਂ ਨੇ, ਅਤੇ ਐਂਟਰ ਹੋਣ ਤੋਂ ਬਾਅਦ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ, ਸ਼ਰਧਾ ਨਾਲ ਜੋ ਨਮਸਕਾਰ ਕਰਦੀਆਂ ਨੇ ਅਤੇ ਦਰਸ਼ਨ ਮੇਲੇ ਕਰਦੀਆਂ ਨੇ ਇਸ ਸਥਾਨ ਦੇ। ਅਤੇ ਬਣੇ ਰਹੋ ਬਲੌਗ ਦੇ ਨਾਲ ਨਾਲ, ਮੈਂ ਤੁਹਾਨੂੰ ਦਰਸ਼ਨ ਕਰਾਵਾਂਗਾ ਅਤੇ ਨਾਲ ਨਾਲ ਦੱਸਾਂਗਾ ਵੀ ਕਿਹੜੀ ਚੀਜ਼ ਕਿੱਥੇ ਆ, ਜਾਂਦਿਆਂ ਨੂੰ ਤੁਸੀਂ ਕਿੱਦਾਂ ਕਿੱਦਾਂ ਜਾ ਕੇ ਨਮਸਕਾਰ ਕਰ ਸਕਦੇ ਹੋ ਅਤੇ ਕਿੱਦਾਂ ਕਿੱਦਾਂ ਸਰੋਵਰ ਦੇ ਇਸ਼ਨਾਨ ਕਿੱਥੇ ਹੁੰਦੇ ਨੇ, ਕਿੱਥੇ ਸਰੋਵਰ ਬਣਿਆ ਹੋਇਆ, ਕੜਾਹ ਪ੍ਰਸਾਦ ਦੀ ਦੇਗਾਂ ਕਿੱਥੇ ਨੇ। ਆਓ ਆ ਬਲੌਗ ਦੇ ਨਾਲ ਬਣੇ ਰਹੋ ਅਤੇ ਤੁਹਾਨੂੰ ਸਾਰੇ ਦਰਸ਼ਨ ਕਰਾਉਂਦੇ ਆ। ਅਤੇ ਆਹ ਦੋਸਤੋ, ਜਦੋਂ ਤੁਸੀਂ ਅੰਦਰ ਜਾਓਗੇ, ਇੱਕ ਖੂਹ ਬਣਿਆ ਹੋਇਆ। ਖੂਹ ਉਹ ਹੈ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਿਸ ਖੂਹ ਦੇ ਵਿੱਚ ਗੁੜ ਪਾ ਕੇ ਜਿਹੜਾ ਪਿੰਡ ਦਾ ਖਾਰਾ ਪਾਣੀ ਸੀ ਉਹਨੂੰ ਮਿੱਠਾ ਕੀਤਾ ਸੀ, ਜਾਣੀ ਕਿ ਸਹੀ ਕੀਤਾ ਸੀ। ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਸੀ ਅਤੇ ਫਿਰ ਉਸ ਤੋਂ ਬਾਅਦ ਜਿਹੜਾ ਗੁੜ ਸੀਗਾ ਇਹ ਖੂਹ ਦੇ ਵਿੱਚ ਪਾਇਆ ਗਿਆ ਸੀ ਅਤੇ ਪਾਣੀ ਜਿਹੜਾ ਸੀਗਾ ਉਹ ਸਹੀ ਹੋਇਆ ਸੀ।
ਤੇ ਜਦੋਂ ਤੁਸੀਂ ਆਓਗੇ ਆ ਇੱਧਰਲੀ ਰਾਈਟ ਸਾਈਡ ਦੇ ਉੱਤੇ ਨਾ ਸੱਜੇ ਹੱਥ ਇਹ ਸਰੋਵਰ ਬਣਿਆ ਹੋਇਆ ਗਾ। ਜਦੋਂ ਐਂਟਰ ਕਰੋਗੇ ਦਰਬਾਰ ਸਾਹਿਬ ਨੂੰ ਜਾਵੋਗੇ, ਅੰਦਰ ਐਂਟਰ ਕਰੋਗੇ ਐਂਟਰੀ ਗੇਟ ਤੋਂ, ਤਾਂ ਸੱਜੇ ਹੱਥ ਜਾ ਕਰਕੇ ਲਿਖਿਆ ਵੀ ਹੋਇਆ ਵੀ ਸਰੋਵਰ ਦਾ ਸਾਈਨ ਬੋਰਡ ਲੱਗਿਆ ਹੋਇਆ ਅਤੇ ਇੱਥੇ ਸੰਗਤਾਂ ਇਸ਼ਨਾਨ ਪਾਣੀ ਕਰਦੇ ਨੇ। ਅਤੇ ਆਪਾਂ ਨੇ ਵੀ ਪਹਿਲਾਂ ਜਾ ਕੇ ਪੰਜ ਇਸ਼ਨਾਨ ਕੀਤਾ। ਇਸ਼ਨਾਨ ਪਾਣ ਕਰਨ ਤੋਂ ਬਾਅਦ ਆਪਾਂ ਦਰਸ਼ਨਾਂ ਨੂੰ ਗਏ ਹਾਂ ਅਤੇ ਉਸ ਤੋਂ ਬਾਅਦ ਆਪਾਂ ਕੜਾਹ ਪ੍ਰਸਾਦ ਦੀ ਦੇਗ ਕਰਵਾਈ। ਜਦੋਂ ਤੁਸੀਂ ਖੱਬੇ ਹੱਥ ਦੇਖੋਗੇ, ਦਰਬਾਰ ਸਾਹਿਬ ਦੇ ਖੱਬੇ ਹੱਥ ਕੜਾਹ ਪ੍ਰਸਾਦ ਦੀਆਂ ਪਰਚੀਆਂ ਵਾਲੀ ਕਾਊਂਟਰ ਬਣਿਆ ਹੋਇਆ ਅਤੇ ਇੱਥੋਂ ਤੁਸੀਂ ਕੜਾਹ ਪ੍ਰਸਾਦ ਕਰਵਾ ਸਕਦੇ ਹੋ। ਅਤੇ ਆਪਾਂ ਨੇ ਵੀ ਕੜਾਹ ਪ੍ਰਸਾਦ ਦੀ ਪਰਚੀ ਕਟਵਾਈ। ਕ ਪਰਚੀ ਕਟਵਾਉਣ ਤੋਂ ਬਾਅਦ ਆਪਾਂ ਕੜਾਹ ਪ੍ਰਸਾਦ ਦੀ ਦੇਗ ਕਰਵਾ ਕੇ ਆਪਾਂ ਦਰਬਾਰ ਸਾਹਿਬ ਨੂੰ ਐਂਟਰ ਹੋਏ ਹਾਂ। ਕੜਾਹ ਪ੍ਰਸਾਦ ਦੀ ਦੇਗ ਕਰਵਾਉਣ ਤੋਂ ਬਾਅਦ ਆਪਾਂ ਪਰਕਰਮਾ ਵਿੱਚ ਲੱਗ ਗਏ ਆ। ਆਹ ਦੇਖੋ, ਠੰਡ ਬਹੁਤ ਜ਼ਿਆਦਾ ਹੋਣ ਕਰਕੇ ਸੰਗਤ ਦੀ ਗਿਣਤੀ ਅਜੇ ਇੰਨੀ ਨਹੀਂ ਸੀ। ਜਿਉਂ-ਜਿਉਂ ਠੰਡ ਢਲਦੀ ਗਈ, ਸੂਰਜ ਨਿਕਲਿਆ, ਸੰਗਤਾਂ ਦਾ ਹਜੂਮ ਬਹੁਤ ਆਇਆ, ਇਕੱਠ ਬਹੁਤ ਹੋਇਆ ਅਤੇ ਬੜੀ ਆਸਾਨੀ ਨਾਲ, ਬੜੇ ਵਧੀਆ ਤਰੀਕੇ ਨਾਲ ਸਾਨੂੰ ਦਰਸ਼ਨ ਮੇਲੇ ਹੋਏ। ਆ ਤੁਸੀਂ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਅੰਦਰਲੇ ਦਰਸ਼ਨ ਕਰ ਰਹੇ ਹੋ ਅਤੇ ਦੇਖੋ ਸੰਗਤ ਬੜੇ ਪਿਆਰ ਨਾਲ, ਸਤਿਕਾਰ ਨਾਲ ਦਰਸ਼ਨ ਮੇਲੇ ਕਰ ਰਹੀ ਹੈ। ਸੰਗਤ ਜੀ, ਆਹ ਨਾ ਮੰਜੀ ਸਾਹਿਬ ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੇ ਹੱਥੀਂ ਜਿਹੜਾ ਮੰਜੀ ਸਾਹਿਬ ਬਣਾਇਆ ਸੀ, ਇਹ ਮੰਜੀ ਸਾਹਿਬ ਜਦੋਂ ਪਾਵਨ ਦਰਬਾਰ ਦੇ ਤੁਸੀਂ ਦਰਸ਼ਨ ਕਰੋਗੇ, ਜਿੱਥੇ ਮਹਾਰਾਜ ਸਰੂਪ ਹੈ ਉਹਦੇ ਸਾਹਮਣੇ, ਬਿਲਕੁਲ ਸਾਹਮਣੇ ਇਹ ਮੰਜੀ ਸਾਹਿਬ ਹੈ, ਜਿੱਥੇ ਜਿਹੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੇ ਹੱਥੀਂ ਬਣਾਇਆ ਸੀਗਾ ਇਹ ਮੰਜੀ ਸਾਹਿਬ। ਅਤੇ ਇਹ ਸ਼ਸਤਰ ਲੱਗੇ ਹੋਏ ਨੇ ਬੜੇ ਸੋਹਣੇ ਤਰੀਕੇ ਨਾਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਇਹ ਸਥਾਨ ਦੀ ਸਜਾਵਟ ਕੀਤੀ ਹੋਈ ਹੈ। ਅਤੇ ਇਹ ਜਿਹੜੇ ਹੁਕਮਨਾਮਾ ਸਾਹਿਬ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਆਪਣੇ ਹੱਥੀਂ ਲਿਖੇ ਹੁਕਮਨਾਮਾ ਸਾਹਿਬ ਨੇ। ਇਹ ਹੁਕਮਨਾਮਾ ਸਾਹਿਬ ਜਦੋਂ ਸਰੋਵਰ ਦੀ ਖੁਦਾਈ ਕਰਨ ਲੱਗੇ ਸੀ ਉਸ ਵੇਲੇ ਮਿਲੇ ਸੀ ਇਹ ਹੁਕਮਨਾਮਾ ਸਾਹਿਬ। ਅਤੇ ਜਿਹੜੇ ਥੱਲੇ ਠੂਠੀਆਂ ਪਈਆਂ ਨੇ, ਛੋਟੇ ਛੋਟਾ ਘੜਾ ਪਿਆ, ਠੂਠੀ ਪਈ ਆ, ਇਹ ਵੀ ਉਸ ਸਮੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਦੋਂ ਸਰੋਵਰ ਦੀ ਖੁਦਾਈ ਕਰਨ ਲੱਗੇ ਸੀਗੇ ਉਸ ਵੇਲੇ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਸਰੋਵਰ ਵਿੱਚੋਂ ਮਿਲੀਆਂ ਸੀ ਜਦੋਂ ਖੁਦਾਈ ਕਰ ਰਹੇ ਸੀ। ਦੇ ਦਰਸ਼ਨ ਕਰੋ ਤੁਸੀਂ, ਵੀਡੀਓ ਨੂੰ ਸ਼ੇਅਰ ਕਰਦੇ ਜਾਇਓ ਅਤੇ ਫੋਲੋ ਕਰਦੇ ਜਾਇਓ, ਸਬਸਕ੍ਰਾਈਬ ਕਰਿਓ, ਹੋਰਨਾਂ ਨੂੰ ਵੀ ਦਰਸ਼ਨ ਕਰਵਾਓ ਮੂਲਵਾਲ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ।
ਆਹ ਦੋਸਤੋ, ਉਹ ਠੂਠੀਆਂ ਨੇ, ਜਦੋਂ ਖੁਦਾਈ ਹੋਈ ਸੀ ਸਰੋਵਰ ਦੀ ਉਦੋਂ ਆਹ ਵਾਲੀਆਂ ਠੂਠੀਆਂ ਇਹ ਮਿਲੀਆਂ ਸੀ। ਇਹ ਵੀ ਉੱਥੇ ਹੀ ਲੱਗੀਆਂ ਹੋਈਆਂ ਨੇ ਜਿੱਥੇ ਹੁਕਮਨਾਮਾ ਸਾਹਿਬ ਹਨ ਲਿਖੇ ਹੋਏ। ਅਤੇ ਇਹ ਦ੍ਰਿਸ਼ ਬਹੁਤ ਸੋਹਣਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਥੇ ਦਰਸ਼ਨ ਕਰਦੇ ਹਾਂ ਆਪਾਂ। ਅਤੇ ਕੜਾਹ ਪ੍ਰਸਾਦ ਦੀਆਂ ਦੇਗਾਂ ਪ੍ਰਾਪਤ ਕਰਨ ਤੋਂ ਬਾਅਦ, ਦੇਗ ਪ੍ਰਾਪਤ ਕਰਨ ਤੋਂ ਬਾਅਦ ਇਹ ਬਾਹਰ ਆਉਣ 'ਤੇ ਜੋਤ ਹੈ। ਆ ਵੇਖੋ, ਜਿਉਂ-ਜਿਉਂ ਸੂਰਜ ਨਿਕਲਦਾ ਗਿਆ ਤਿਉਂ-ਤਿਉਂ ਸੰਗਤਾਂ ਦਾ ਇਕੱਠ ਵੀ ਵੱਧਦਾ ਗਿਆ। ਇਹ ਸਾਰਾ ਹੁਕਮਨਾਮਾ ਸਾਹਿਬ ਲਿਖਿਆ ਹੋਇਆ, ਇਤਿਹਾਸ ਲਿਖਿਆ ਹੋਇਆ, ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਦੋਂ ਆਏ ਸੀ, ਚਾਰ ਦਿਨ ਰਹੇ ਸੀ ਇਸ ਸਥਾਨ ਦੇ ਉੱਤੇ, ਕਿੱਦਾਂ ਗੋਂਦੇ ਦਾ, ਗੋਂਦੇ ਚੌਧਰੀ ਦਾ ਮਾਣ ਤੋੜਿਆ ਸਤਿਗੁਰੂ ਜੀ ਨੇ, ਸਾਰਾ ਕੁਝ ਲਿਖਿਆ ਹੋਇਆ। ਅਤੇ ਆਹ ਵੇਖੋ, ਸੰਗਤ ਦਾ ਇਕੱਠ ਵਧਣਾ ਸ਼ੁਰੂ ਹੋ ਗਿਆ। ਦੇਖੋ, ਪਰਿਕਰਮਾ ਪਹਿਲਾਂ ਬਹੁਤ ਥੋੜ੍ਹੀ ਸੀ ਸੰਗਤ ਪਰਿਕਰਮਾ ਦੇ ਵਿੱਚ, ਹੁਣ ਬਹੁਤ ਜ਼ਿਆਦਾ ਸੰਗਤ ਹੋ ਗਈ ਕਿਉਂਕਿ ਸੂਰਜ ਨਿਕਲਿਆ ਆਇਆ। ਅਤੇ ਇੱਧਰ ਗੁਰਦੁਆਰਾ ਸ੍ਰੀ ਅੰਗੀਠਾ ਸਾਹਿਬ ਬਣਿਆ ਹੋਇਆ। ਸੰਤ ਬਾਬਾ ਰਣਜੀਤ ਸਿੰਘ ਜੀ ਜਿਨ੍ਹਾਂ ਨੇ ਇਹ ਪਾਵਨ ਦਰਬਾਰ ਦੀ ਉਸਾਰੀ ਕਰਵਾਈ, ਸਰੋਵਰ ਦੀ ਉਸਾਰੀ ਕਰਵਾਈ, ਹੋਰ ਵੀ ਅਨੇਕਾਂ, ਜਿਵੇਂ ਵਰਲਡਵਾਲ ਕਾਲਜ ਹੈ, ਇੱਥੇ ਸਕੂਲ ਹੈ ਮੂਲਵਾਲ, ਉੱਥੇ ਵੀ ਸੰਤ ਬਾਬਾ ਰਣਜੀਤ ਸਿੰਘ ਜੀਆਂ ਨੇ ਉਸਾਰੀ ਕਰਵਾਈ ਹੈ। ਸੰਤ ਬਾਬਾ ਰਣਜੀਤ ਸਿੰਘ ਜੀਆਂ ਨੇ ਬੜੇ ਵਧੀਆ ਕਾਰਜ ਕੀਤੇ ਨੇ, ਪਰਉਪਕਾਰੀ ਵਾਲੇ ਕਾਰਜ ਕੀਤੇ ਨੇ, ਆਪ ਨਹੀਂ ਕੁਝ ਵੀ ਜੋੜਿਆ ਅਤੇ ਸਾਰਾ ਕੁਝ ਸੰਗਤਾਂ ਲਈ ਉਹ ਬਣਾ ਕੇ ਗਏ ਨੇ। ਤਾਂਹੀਓ ਅੱਜ ਉਹਨਾਂ ਦਾ ਅੰਗੀਠਾ ਜਿਹੜਾ ਬਣਿਆ ਅਤੇ ਸੰਗਤਾਂ ਦੇਖੋ ਕਿੱਡਾ ਵੱਡਾ ਇਕੱਠ, ਕਿੰਨੀਆਂ ਸੰਗਤਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿੱਥੇ ਸਥਾਨ ਦੇ ਦਰਸ਼ਨ ਹੁੰਦੇ ਨੇ, ਉੱਥੇ ਹੀ ਸੰਤ ਬਾਬਾ ਰਣਜੀਤ ਸਿੰਘ ਜੀਆਂ ਦਾ ਅੰਗੀਠਾ ਸਾਹਿਬ ਵੀ ਸੰਭਾਲਿਆ ਹੋਇਆ ਅਤੇ ਉੱਥੇ ਵੀ ਸੰਗਤਾਂ ਦਰਸ਼ਨ ਕਰਦੀਆਂ ਨੇ ਅਤੇ ਮਨ ਦੀ ਤ੍ਰਿਪਤੀ ਨੂੰ ਪ੍ਰਾਪਤ ਕਰਦੀਆਂ ਨੇ। ਥਾਂ ਥਾਂ 'ਤੇ ਲੰਗਰ ਲੱਗੇ ਹੋਏ ਨੇ, ਕੌਫੀ ਦਾ ਲੰਗਰ ਲੱਗਿਆ ਹੋਇਆ ਸੀ ਅੰਗੀਠਾ ਸਾਹਿਬ ਦੇ ਅੱਗੇ। ਅਤੇ ਆਹ ਵੇਖੋ, ਆਹ ਬੱਚਿਆਂ ਲਈ ਜਿਹੜੇ ਝੂਲੇ ਵਗੈਰਾ ਵੀ ਲੱਗੇ ਹੋਏ ਨੇ, ਚੰਡੋਲਾਂ ਲੱਗੀਆਂ ਹੋਈਆਂ, ਕਿਸ਼ਤੀਆਂ, ਇੱਧਰ ਸਾਈਡ ਦੇ ਉੱਤੇ ਝੂਲੇ ਲੱਗੇ ਹੋਏ ਨੇ, ਬੱਚੇ ਆਪਦੇ ਆਨੰਦ ਲੈ ਰਹੇ ਨੇ, ਹੈ ਨਾ। ਜਾਣੀ ਕਿ ਬਹੁਤ ਵੱਡਾ ਮੇਲਾ ਇਹ ਮੂਲਵਾਲ ਸਾਹਿਬ ਦੀ ਧਰਤੀ 'ਤੇ ਪੰਦਰਾਂ ਪੋਹ ਵਾਲੇ ਦਿਨ ਇਹ ਬਹੁਤ ਵੱਡਾ ਮੇਲਾ ਭਰਦਾ। ਇਕੱਲੇ ਡਿਸਟ੍ਰਿਕਟ ਸੰਗਰੂਰ ਦੀਆਂ ਹੀ ਸੰਗਤਾਂ ਨਹੀਂ ਆਉਂਦੀਆਂ ਇੱਥੇ, ਇਲਾਕੇ ਦੇ ਵਿੱਚੋਂ ਹੀ ਸੰਗਤਾਂ ਨਹੀਂ ਆਉਂਦੀਆਂ, ਪੂਰੇ ਪੰਜਾਬ ਦੇ ਵਿੱਚੋਂ ਸੰਗਤਾਂ ਆ ਕੇ ਇੱਥੇ ਦਰਸ਼ਨ ਮੇਲੇ ਕਰਦੀਆਂ ਨੇ। ਅਤੇ ਆਹ ਵੇਖੋ, ਇਹ ਦੁਕਾਨਾਂ ਲੱਗੀਆਂ ਹੋਈਆਂ ਨੇ ਅਤੇ ਦੁਕਾਨਾਂ ਦੇ ਉੱਤੇ ਇੱਥੇ ਸੰਗਤ ਕਿੰਨੀ ਖੜ੍ਹੀ ਹੈ, ਪਰਿਕਰਮਾ ਵਿੱਚ ਸੰਗਤ ਕਿੰਨੀ ਹੈ, ਲੰਗਰਾਂ ਵਿੱਚ ਸੰਗਤ ਕਿੰਨੀ ਹੈ, ਦਰਬਾਰ ਵਿੱਚ ਸੰਗਤ ਕਿੰਨੀ ਹੈ। ਬਹੁਤ ਸੰਗਤਾਂ ਵਿੱਚ ਇਹ ਮੂਲਵਾਲ ਸਾਹਿਬ ਦਾ ਜਿਹੜਾ ਮੇਲਾ ਹੈ, ਇਹਦਾ ਦਰਸ਼ਨਾਂ ਦਾ ਚਾਅ ਅਤੇ ਮੇਲੇ ਦਾ ਬਹੁਤ ਚਾਅ ਰਹਿੰਦਾ ਸੰਗਤਾਂ ਨੂੰ।
ਤੇ ਆਪਾਂ ਨੇ ਵੀ ਇੱਥੋਂ ਆ ਮੇਲਾ ਦੇਖਿਆ, ਦਰਸ਼ਨ ਮੇਲੇ ਕਰਨ ਤੋਂ ਬਾਅਦ ਮੇਲਾ ਵੇਖਿਆ ਤੇ ਸਤਿਨਾਮ ਵਾਹਿਗੁਰੂ ਕਰਦੇ, ਸਤਿਨਾਮ ਵਾਹਿਗੁਰੂ ਕਰਦੇ।